ਜੋ ਉਪਮਾ ਹਰ ਕੀ ਕਰੀ ਗੋਪਨ, ਤੋ ਪਤ ਗੋਪਨ ਬਾਤ ਕਹੀ ਹੈ। ਜਦ ਗਵਾਲਿਆਂ ਨੇ ਕ੍ਰਿਸ਼ਨ ਦੀ ਇਸ ਤਰ੍ਹਾਂ ਉਪਮਾ ਕੀਤੀ, ਤਦ ਗਵਾਲਿਆਂ ਦੇ ਸੁਆਮੀ ਨੰਦ ਨੇ ਇਹ ਗੱਲ ਕਹੀ। ਜੋ ਇਹ ਕੋ ਬਲ ਆਏ ਕਹਿਓ, ਗਰਗੈ ਹਮ ਸੋ, ਸੋ ਬਾਤ ਸਹੀ ਹੈ। ਕਿ ਗਰਗ ਮੁਨੀ ਨੇ ਆ ਕੇ ਇਸ ਦੇ ਬਲ ਬਾਰੇ ਸਾਨੂੰ ਕਿਹਾ ਸੀ, ਉਸ ਦੀ ਗੱਲ ਸਹੀ ਹੈ। ਪੂਤ ਕਹਿਓ ਬਸੁਦੇਵ ਇਹ ਕੋ, ਦਿਜ ਤਾਹੇ ਮਿਲਿਓ, ਫੁਨ ਮਾਨ ਇਹੀ ਹੈ। ਪੰਡਤ ਮੁਨੀ ਨੇ ਕਿਹਾ ਸੀ, ਵਸੁਦੇਵ ਦਾ ਜੋ ਪੁੱਤਰ ਹੈ, ਇਹੀ ਉਸ ਨੂੰ ਦਰਗਾਹ ਤੋਂ ਮਾਣ ਮਿਲਿਆ ਹੈ। ਜੋ ਇਹ ਕੋ ਫੁਨ ਮਾਰਨ ਆਇਓ, ਸੋ ਤਾਹੇ ਕੀ ਦੇਹ ਗਈ ਨਾ ਰਹੀ ਹੈ। ਜੋ ਵੀ ਇਸ ਨੂੰ ਮਾਰਨ ਲਈ ਆਇਆ ਸੀ, ਉਸ ਦੀ ਦੇਹ ਨਾ ਰਹੀ, ਨਸ਼ਟ ਹੋ ਗਈ। ਅਥ ਇੰਦਰ ਆਏ ਦਰਸ਼ਨ ਕੀਆ, ਅਰ ਬੇਨਤੀ ਕਰਤ ਭਇਆ। ਹੁਣ ਇੰਦਰ ਨੇ ਆ ਕੇ ਦਰਸ਼ਨ ਕੀਤਾ ਅਤੇ ਬੇਨਤੀ ਕਰਨ ਲੱਗਾ। ਸਵਈਆ। ਦਿਨ ਏਕ ਗਏ ਬਨ ਕੋ ਹਰਜੀ, ਮਗਵਾ ਤਜ ਮਾਨ ਹਰੀ ਪਹਿ ਆਇਓ। ਇੱਕ ਦਿਨ ਸ਼੍ਰੀ ਕ੍ਰਿਸ਼ਨ ਬਨ ਨੂੰ ਗਏ, ਤਦੋਂ ਇੰਦਰ ਆਪਣਾ ਅਭਿਮਾਨ ਤਿਆਗ ਕੇ ਸ਼੍ਰੀ ਕ੍ਰਿਸ਼ਨ ਕੋਲ ਆਇਆ। ਪਾਪਨ ਕੇ ਬਖਸਾਵਨ ਕੋ, ਹਰ ਕੇ ਤਰ ਪਾਇਨ ਸੀਸ ਨਿਵਾਇਓ। ਆਪਣੇ ਪਾਪਾਂ ਨੂੰ ਬਖਸ਼ਾਉਣ ਲਈ ਉਸਨੇ ਕ੍ਰਿਸ਼ਨ ਜੀ ਦੇ ਚਰਨਾਂ ਉੱਤੇ ਸੀਸ ਨਿਵਾਇਆ। ਔਰ ਕਰੀ ਬਿਨਤੀ ਹਰ ਕੀ, ਅਤ ਹੀ ਤਹ ਤੋ ਭਗਵਾਨ ਰਿਝਾਇਓ। ਅਤੇ ਸ਼੍ਰੀ ਕ੍ਰਿਸ਼ਨ ਅੱਗੇ ਹੋਰ ਵੀ ਬਹੁਤ ਬੇਨਤੀ ਕੀਤੀ ਅਤੇ ਉਸ ਨਾਲ ਸ਼੍ਰੀ ਕ੍ਰਿਸ਼ਨ ਨੂੰ ਰਿਝਾ ਲਿਆ। ਚੂਕ ਪਈ ਹਮ ਤੇ ਕਹਿਓ, ਸਕਰ ਸੋ ਕਹਿ ਹਰ ਜੀ, ਤੁਮ ਕੋ ਨਹਿ ਪਾਇਓ। ਇੰਦਰ ਨੇ ਕਿਹਾ, ਮੇਰੇ ਪਾਸੋਂ ਭੁੱਲ ਹੋ ਗਈ ਹੈ, ਹੇ ਹਰੀ, ਮੈਂ ਤੁਹਾਡੇ ਭੇਦ ਨੂੰ ਨਹੀਂ ਪਾਇਆ। ਤੂੰ ਜਗ ਕੋ ਕਰਤਾ ਕਰੁਣਾ ਨਿਧ, ਤੂੰ ਸਭ ਲੋਕਨ ਕੋ ਕਰਤਾ ਹੈ। ਇੰਦਰ ਨੇ ਫਿਰ ਕਿਹਾ, ਹੇ ਕਰੁਣਾ ਨਿਧੀ, ਤੁਸੀਂ ਜਗਤ ਦਾ ਕਰਤਾ ਹੋ ਅਤੇ ਤੁਸੀਂ ਹੀ ਸਾਰੇ ਲੋਕਾਂ ਨੂੰ ਬਣਾਉਣ ਵਾਲੇ ਹੋ। ਤੂੰ ਮੁਰ ਕੋ ਮਰੀਆ ਰਿਪ ਰਾਵਨ, ਭੂਰ ਸਿਲਾ ਤ੍ਰਿਆ ਕੋ ਭਰਤਾ ਹੈ। ਤੁਸੀਂ ਮੁਰ ਦੈਂਤ ਨੂੰ ਮਾਰਨ ਵਾਲੇ ਰਾਵਣ ਦੇ ਵੈਰੀ ਰਾਮ ਅਤੇ ਭੂਰ ਸਿਲਾ ਨਰਕਾਸੁਰ ਦੀਆਂ ਇਸਤਰੀਆਂ ਦੇ ਸੁਆਮੀ ਹੋ। ਤੂੰ ਸਭ ਦੇਵਨ ਕੋ ਪਤ ਹੈ, ਅਰ ਸਾਧਨ ਕੇ ਦੁਖ ਕੋ ਹਰਤਾ ਹੈ। ਤੁਸੀਂ ਸਾਰੇ ਦੇਵਤਿਆਂ ਦੇ ਸੁਆਮੀ ਹੋ ਅਤੇ ਸਾਰੇ ਸਾਧਾਂ ਦੇ ਦੁੱਖ ਨੂੰ ਨਸ਼ਟ ਕਰਨ ਵਾਲੇ ਹੋ।
ਜੋ ਤੁਮਰੀ ਕਛ ਭੂਲ ਕਰੈ, ਤਹ ਕੇ ਫੁਨ ਤੂ ਤਨ ਕੋ ਮਰਤਾ ਹੈ। ਜੋ ਕੋਈ ਤੁਹਾਡੀ ਕੁਝ ਭੁੱਲ ਕਰਦਾ ਹੈ, ਫਿਰ ਤੁਸੀਂ ਉਸ ਦੇ ਸਰੀਰ ਨੂੰ ਨਾਸ਼ ਕਰ ਦੇਣ ਵਾਲੇ ਹੋ। ਸੁਨ ਕਾਨਾ ਸਤਕ੍ਰਿਤ ਕੀ ਉਪਮਾ, ਤਬ ਕਾਮ ਸੋ ਧੇਨ ਗਊ ਚਲ ਆਈ। ਜਦੋਂ ਇੰਦਰ ਨੇ ਕਾਨ੍ਹਾ ਦੀ ਸਿਫਤ ਕੀਤੀ, ਤਦੋਂ ਕਾਮਧੇਨ ਗਊ ਚੱਲ ਕੇ ਕ੍ਰਿਸ਼ਨ ਕੋਲ ਆ ਗਈ। ਆਏ ਕਰੀ ਉਪਮਾ ਹਰ ਕੀ, ਬਹੁ ਭਾਤਨ ਸੋ ਕਬ ਸਿਆਮ ਬਡਾਈ। ਉਸ ਨੇ ਵੀ ਆ ਕੇ ਕ੍ਰਿਸ਼ਨ ਦੀ ਬਹੁਤ ਤਰ੍ਹਾਂ ਨਾਲ ਉਪਮਾ ਕੀਤੀ। ਸ਼ਿਆਮ ਕਵੀ ਕਹਿੰਦੇ ਹਨ, ਉਹ ਬਹੁਤ ਵਡਿਆਈ ਸੀ। ਗਾਵਤ ਹੀ ਗੁਣ ਕਾਨਰ ਕੇ, ਇਕ ਕਿੰਕਰ ਆਏ ਗਈ ਹਰ ਪਾਈ। ਕ੍ਰਿਸ਼ਨ ਦੇ ਗੁਣ ਗਾਉਂਦਿਆਂ ਹੋਇਆਂ ਇੱਕ ਦੇਵ ਕੰਨਿਆ ਕ੍ਰਿਸ਼ਨ ਕੋਲ ਆ ਗਈ। ਸਿਆਮ ਕਰੋ ਉਪਮਾ ਕਹਿਓ, ਪਤ ਸੋ ਉਪਮਾ ਬਹੁ ਭਾਤਨ ਪਾਈ। ਉਸਨੇ ਆਪਣੇ ਸੁਆਮੀ ਇੰਦਰ ਨੂੰ ਕਿਹਾ, ਕ੍ਰਿਸ਼ਨ ਦੀ ਉਪਮਾ ਕਰੋ, ਉਹ ਉਪਮਾ ਮੈਨੂੰ ਬਹੁਤ ਤਰ੍ਹਾਂ ਨਾਲ ਚੰਗੀ ਲੱਗਦੀ ਹੈ। ਕਾਨਰ ਕੇ ਪਗ ਪੂਜਨ ਕੋ, ਸਭ ਦੇਵਪੁਰੀ ਤਜ ਕੈ ਸੁਰ ਆਏ। ਕ੍ਰਿਸ਼ਨ ਦੇ ਚਰਨ ਪੂਜਣ ਲਈ ਸਾਰੇ ਦੇਵਤੇ ਆਪਣੀ ਪੁਰੀ ਸਵਰਗ ਨੂੰ ਛੱਡ ਕੇ ਬ੍ਰਜ ਵਿੱਚ ਆ ਗਏ ਹਨ। ਪਾਏ ਭਰੇ ਇੱਕ ਪੂਜਤ ਭੇ, ਇੱਕ ਨਾਚ ਉਠੇ, ਇੱਕ ਮੰਗਲ ਗਾਏ। ਕਈ ਇੱਕ ਕ੍ਰਿਸ਼ਨ ਦੇ ਚਰਨੀ ਪੈ ਰਹੇ ਹਨ, ਇੱਕ ਪੂਜਾ ਕਰ ਰਹੇ ਹਨ, ਇੱਕ ਨੱਚ ਰਹੇ ਹਨ, ਇੱਕ ਮੰਗਲ ਗੀਤ ਗਾ ਰਹੇ ਹਨ। ਸੇਵ ਕਰੈ ਹਰ ਕੀ ਹਿਤ ਕੈ, ਕਰ ਆਵਤ ਕੇਸਰ ਧੂਪ ਜਗਾਏ। ਕਈ ਹਿੱਤ ਕਰਕੇ ਕ੍ਰਿਸ਼ਨ ਦੀ ਸੇਵਾ ਕਰਦੇ ਹਨ ਅਤੇ ਕਈ ਹੱਥ ਵਿੱਚ ਕੇਸਰ ਅਤੇ ਧੂਪ ਜਗਾ ਕੇ ਲਿਆ ਰਹੇ ਹਨ। ਦੈਤਨ ਕੋ ਬਧ ਕੈ ਭਗਵਾਨ, ਮਨੋ ਜਗ ਮੈਂ ਸੁਰ ਫੇਰ ਬਸਾਏ। ਇਸ ਤਰ੍ਹਾਂ ਪਤਾ ਲੱਗਦਾ ਹੈ ਮਾਨੋ ਦੈਂਤਾਂ ਦਾ ਵੱਧ ਕਰਕੇ ਭਗਵਾਨ ਨੇ ਦੇਵਤਿਆਂ ਨੂੰ ਜਗਤ ਵਿੱਚ ਫਿਰ ਤੋਂ ਵਸਾ ਲਿਆ ਹੈ। ਦੋਹਰਾ। ਦੇਵ ਸਕਰ ਆਦਿਕ ਸਭੈ, ਸਭ ਤਜ ਕੈ ਮਨ ਮਾਨ। ਇੰਦਰ ਆਦਿਕ ਸਾਰੇ ਦੇਵਤੇ ਮਨ ਵਿੱਚ ਸਾਰਾ ਅਭਿਮਾਨ ਛੱਡ ਕੇ ਵੈ ਇਕੱਤਰ ਕਰਨੈ ਲੱਗੇ ਕ੍ਰਿਸ਼ਨ ਉਸਤਤੀ ਬਾਨ, ਅਤੇ ਇਕੱਠੇ ਹੋ ਕੇ ਕ੍ਰਿਸ਼ਨ ਦੀ ਉਸਤਤ ਦੀ ਬਾਣੀ ਉਚਾਰਨ ਲੱਗੇ ਹਨ। ਕਬਿਤ। ਪ੍ਰੇਮ ਭਰੇ ਲਾਜ ਕੇ ਜਹਾਜ, ਦੋ ਦੇਖੀਅਤ ਬਾਰ ਭਰੇ, ਆਭਰਣ ਕੀ ਆਭਾ ਕੋ ਧਰਤ ਹੈ। ਕ੍ਰਿਸ਼ਨ ਅਤੇ ਬਲਰਾਮ ਦੋਵੇਂ ਪ੍ਰੇਮ ਅਤੇ ਲੱਜਾ ਦੇ ਭਰੇ ਹੋਏ ਜਹਾਜ਼ ਦਿਸਦੇ ਹਨ ਅਤੇ ਪਾਣੀ ਨਾਲ ਭਰੇ ਹੋਏ ਬਲਦਾਂ ਦੀ ਸੁੰਦਰਤਾ ਨੂੰ ਧਾਰਨ ਕਰ ਰਹੇ ਹਨ। ਸੀਲ ਕੇ ਹੈ ਸਿੰਧ ਗੁਣ ਸਾਗਰ, ਉਜਾਗਰ ਕੇ ਨਾਗਰ, ਨਵਲ ਨੈਣ ਦੋਖਨ ਹਰਤ ਹੈ।
ਸੀਲ ਦੇ ਸਮੁੰਦਰ ਅਤੇ ਗੁਣਾਂ ਦੇ ਸਾਗਰ ਰੂਪ ਵਿੱਚ ਉਜਾਗਰ ਹੋ ਰਹੇ ਹਨ। ਚੰਚਲ ਅਤੇ ਸੁੰਦਰ ਅੱਖਾਂ ਨਾਲ ਦੁੱਖਾਂ ਨੂੰ ਨਸ਼ਟ ਕਰ ਰਹੇ ਹਨ। ਸਤਰਨ ਸੰਘਾਰੀ ਏਕਾਨਾ ਅਵਤਾਰੀ, ਜੂ ਕੇ ਸਾਧਨ ਕੋ ਦੇਹ ਦੂਖ ਦੂਰ ਕੋ ਕਰਤ ਹੈ। ਵੈਰੀਆਂ ਨੂੰ ਨਾਸ਼ ਕਰਨ ਵਾਲੇ ਇਹ ਕ੍ਰਿਸ਼ਨ ਜੀ ਅਵਤਾਰੀ ਪੁਰਸ਼ ਹਨ ਅਤੇ ਸਾਧਾਂ ਦੇ ਸ਼ਰੀਰਾਂ ਦੇ ਦੁੱਖ ਨੂੰ ਦੂਰ ਕਰਨ ਵਾਲੇ ਹਨ। ਮਿੱਤਰ ਪ੍ਰਤਪਾਰਕ ਇਹ ਜਗ ਕੇ ਉਧਾਰਕ ਹੈ, ਦੇਖ ਕੈ ਦੁਸ਼ਟ ਜਹ ਜੀ ਤੇ ਜਰਤ ਹੈ। ਮਿੱਤਰ ਜਨਾਂ ਦੀ ਪਾਲਣਾ ਕਰਨ ਵਾਲੇ ਹਨ, ਜਗਤ ਦੇ ਉਧਾਰਕ ਹਨ, ਜਿਸ ਨੂੰ ਵੇਖ ਕੇ ਦੁਸ਼ਟ ਲੋਕ ਆਪਣੇ ਮਨ ਵਿੱਚ ਸੜ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।